ਕਬੱਡੀ ਖਿਡਾਰੀਆਂ ਦੇ ਦਰਮਿਆਨ। ਏ ਬਾਬੀ ਵਾਹ, ਲੈ ਵੀ ਨੌਜਵਾਨ
ਏ ਆਓ ਨਜ਼ਾਰਾ ਕਬੱਡੀ ਦਾ ਤੇ ਪੁਆਇੰਟ ਧਾਵੀ ਦਾ।
ਯਾਦ ਕੋਟਲੀ ਗਾਜਰਾਂ ਵਾਲਾ ਕਹਿੰਦੇ ਸ਼ਿਕੰਜਾ ਵੀ ਤਿਆਰ ਹੈ, ਰਾਣਾ ਅਲੀ ਸ਼ਾਨ ਤਿਆਰ ਹੈ, ਖੁਸ਼ੀ ਦੇ ਨਾਲ ਮੁਕਾਬਲਾ ਹੋ ਚੁੱਕਿਆ ਹੈ। ਲਓ ਜੋ ਬਾਬੀ ਵਾਹ, ਨਹੀਂ ਰੀਸਾਂ, ਬੱਲੇ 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 ਬੱਲੇ। ਪੁਆਇੰਟ ਪੁਆਇੰਟ ਲੁੱਤਰ ਦਾ, point metro Punjabi sports club ਦਾ ਮੇਰੇ ਵੀਰੋ। ਪੁਆਇੰਟ ਸੰਜੀਪੁਰ ਵੀ ਨਾਲ ਹੈ, ਦੁਨੀਆ ਦੇ ਸਟਾਰ ਖਿਡਾਰੀ ਪੈਦਾ ਕੀਤੇ ਆ। ਲੁੱਤਰ ਲੁੱਤਰ ਤੇ ਖੁਸ਼ੀ, ਖੁਸ਼ੀ ਤੇ ਲੁੱਤਰ, ਲੱਗਿਆ ਪਿਆ ਜ਼ੋਰ ਦੋਨੋਂ ਕਬੱਡੀ ਖਿਡਾਰੀਆਂ ਦੇ ਦਰਮਿਆਨ। ਏ ਬਾਬੀ ਵਾਹ, ਲੈ ਵੀ ਨੌਜਵਾਨਾਂ ਪਿਆਰ ਦੇ ਨਾਲ, ਪਿਆਰ ਦੇ ਨਾਲ ਨੌਜਵਾਨਾਂ, ਪਿਆਰ ਦੇ ਨਾਲ, ਪਿਆਰ ਦੇ ਨਾਲ ਹੀ ਆਪਾਂ ਖੇਡ ਜਿਹੜੀ ਖੇਡਣੀ ਹੈ। ਸੋ ਬੇਨਤੀ ਹੈ, ਖੇਡਾਂ ਪਿਆਰ ਸਿਖਾਉਂਦੀਆਂ ਨੇ, ਆਪਾਂ ਇੱਥੇ ਲੜਨ ਨਹੀਂ ਆਏ। ਸੋ ਬੇਨਤੀ ਹੈ ਵੀ ਸਾਰੇ ਮੇਰੇ ਵੀਰ ਪਿਆਰ ਬਣਾਈ।
ਵੀਰਾ ਬੱਟ ਇਸ ਵੇਲੇ ਗੋਲਡਨ ਸਪਾਂਸਰ ਆਪਣੇ ਪੰਮਾ ਸਿੱਧੂ ਜੀ, ਪਾਲੀ ਮਨਜਿੰਦਰ ਸਿੰਘ ਭੀਰਾ ਸਿੱਧਵਾਂ ਦੋਨੇ ਵਾਲਾ, ਜਿਹਨੇ ਆਪ ਕਬੱਡੀ ਤਗੜੀ ਖੇਡੀ ਆ। ਮਨਦੀਪ ਢੀਂਡਸਾ ਵੀ ਕਹਿੰਦੇ ਵੇਖਦਾ ਵੀ ਨੰਗਲ ਅੰਬੀਆਂ ਵਾਲਾ ਸੰਦੀਪ, ਸੰਦੀਪ, ਸੰਦੀਪ ਨੰਗਲ ਅੰਬੀਆਂ ਵਾਲਾ। ਉਧਰ ਕਹਿੰਦੇ ਹੀਰੇ ਬੱਟ ਦੇ ਨਾਲ ਹੋ ਗਿਆ ਮੁਕਾਬਲਾ। ਬੱਲੇ ਕਬੱਡੀ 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 ਕਬੱਡੀ। ਓਏ ਬਾ ਨੰਗਲ ਅੰਬੀਆਂ ਵਾਲਿਆ, ਨੰਗਲ ਅੰਬੀਆਂ ਵਾਲਿਆ, ਸਵਰਨ ਸਿੰਘ ਸੰਧੂ ਦਾ ਪੁੱਤ। ਇਹ ਰੇਡ ਪਾਲੀ ਦੀ, ਹਾਸਾ ਵਾਲੇ ਕਾਲੇ ਦੇ ਵੱਲੋਂ ਪਾਲੀ ਦੇ ਲਈ ਵੀ ਪੰਜਾਹ ਡਾਲਰ ਹੋਣਗੇ। ਫਤਿਹਗੜ੍ਹ ਛੰਨਾ ਦੀ ਧਰਤੀ ਹੈ, ਦੁੱਗਾ ਵਾਲਾ ਖੁਸ਼ੀ ਤਿਆਰ ਹੈ, ਨਾਲ ਬੱਗਿਆਂ ਵਾਲਾ। ਓ ਪੁਆਇੰਟ ਪੁਆਇੰਟ ਰਾਜੇ ਗਾਜੀ ਵਾਲੇ ਦੇ ਵੱਲੋਂ।
ਦੀ ਕਬੱਡੀ ਲੁੱਤਰ ਦੀ, ਜੱਫਾ ਮੰਗੀ ਦਾ ਲੱਗੂ ਕਿ ਨਹੀਂ? ਗੱਲ ਸਮੇਂ ਦੀ, ਗੱਲ ਸਮੇਂ ਦੀ। ਲੁੱਤਰ, ਹਾਂ, ਪੰਜਾਹ ਡਾਲਰ ਨੰਗਲ ਅੰਬੀਆਂ ਵਾਲੇ ਸੰਦੀਪ ਦੇ ਲਈ, ਸਟਾਰ ਲਾਈਨ ਪੇਂਟਿੰਗ ਤੇ ਸਪਰਿੰਗ ਪੇਂਟਿੰਗ ਵਾਲੇ ਮੇਰੇ ਵੀਰੋ। ਲਓ ਸਾਹਮਣੇ, ਵਾਹ ਗੱਭਰੂ ਹੈ, ਵਾਹ ਗੱਭਰੂ ਹੈ।
ਰੇਡ ਛੰਨਾ ਦਾ ਪਾਲੀ ਤੇ ਦੁੱਗਾ ਵਾਲਾ ਖੁਸ਼ੀ। ਆਓ ਖੁਸ਼ੀ ਤੇ ਪਾਲੀ, ਪਾਲੀ ਤੇ ਖੁਸ਼ੀ। ਏ ਏ ਆਓ ਨਜ਼ਾਰਾ ਕਬੱਡੀ ਦਾ ਤੇ ਪੁਆਇੰਟ ਧਾਵੀ ਦਾ। ਪੁਆਇੰਟ ਕਹਿੰਦੇ ਫਤਿਹਗੜ੍ਹ ਛੰਨਾ ਤੇ ਪਾਲੀ ਦਾ। ਰੇਡ ਹੈ, ਅਠਾਰਵੀਂ ਰੇਡ ਹੈ ਸੰਦੀਪ ਲੁੱਧੜ ਦੀ। ਕਹਿੰਦੇ ਵੀ ਅਠਾਰਵੀਂ ਕਬੱਡੀ ਹੈ ਇਹ ਹੈ ਸੰਦੀਪ ਲੁੱਧੜ। ਉਧਰ ਯਾਰ ਕਬੱਡੀ ਦਾ ਸ਼ਿਕੰਜਾ, ਲਓ ਯਾਦ ਕੋਟਲੀ ਗਾਜਰਾਂ ਦਾ, ਐਨ ਤਕੜੀ ਕੋਸ਼ਿਸ਼ ਆ। ਏ ਵਾਹ ਓਏ ਸੰਦੀਪ, ਵਾਹ ਓਏ ਲੁਧੜਾ, ਵਾਹ ਓਏ ਸੰਦੀਪ ਸਿਆ।
ਸੰਦੀਪ ਲੁੱਧੜ ਫੇਰ ਕਬੱਡੀ ਪਾਉਣ ਦੇ ਲਈ ਆ ਗਿਆ। ਵੀਹਵੀਂ ਕਬੱਡੀ ਆ, ਵੀਹਵੀਂ ਇੱਕ ਸਦੀ ਜਲਾਲ ਵਾਲੇ ਪੜ੍ਹਦੇ ਰਹੇ ਹਿਸਟਰੀ ਦੇ ਵਿੱਚ। ਇਧਰ ਨੌਜਵਾਨ ਸੰਦੀਪ ਲੁੱਧੜ, ਪੁਆਇੰਟ ਕੀ ਦਾ ਜੀ? ਪੁਆਇੰਟ ਦੁੱਗਾ ਵਾਲੇ ਦਾ। ਹੁਣ ਬਾਈ ਖੁਸ਼ੀ ਦੇ ਲਈ ਵੀ ਤਾੜੀ ਮਾਰ ਦਿਓ ਜ਼ੋਰਦਾਰ। ਉੱਨੀ ਕਬੱਡੀਆਂ ਪਾ ਦਿੱਤੀਆਂ, ਵੀਹਵੀਂ ਦਾ ਜੱਫਾ ਲੱਗ ਗਿਆ ਜਲਾਲ ਵਾਲਾ।
ਦਾ ਬਾਬੇ ਅਵਤਾਰ ਪੂਨੀਆਂ ਦਾ, ਨਾਲ ਮਲਕੀਤ ਦਿਓਲ ਉਹਨਾਂ ਦਾ ਵੱਡਾ ਯੋਗਦਾਨ ਹੈ। ਮਨੋਜ ਸਿੰਘ ਜੀ ਖਹਿਰਾ ਤੇ ਨਾਲ ਸਾਡੇ ਕਹਿੰਦੇ ਜਤਿੰਦਰ ਸਿੰਘ ਜੀ ਭੀਰੇ ਹੋਣੀ, ਨਾਲ ਤੋਤੀ ਉਧਰ ਕਾਲਾ ਈਬਣ, ਇਕਬਾਲ ਸਿੰਘ ਜੀ ਧਾਰੀਵਾਲ ਚੇਅਰਮੈਨ ਸਾਹਿਬ। ਲਓ ਦੁੱਗਾ ਵਾਲਾ ਖੁਸ਼ੀ, ਬਾਰੂ ਬਾਰੂ ਤੇ ਖੁਸ਼ੀ। ਆਓ ਵੇਖੋ ਸਾਹਮਣੇ ਨਜ਼ਾਰਾ। ਏ ਆਓ ਬੱਲੇ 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 ਬੱਲੇ, ਇਹ ਤਾੜੀਆਂ ਮਾਰਦੇ ਇੱਕ ਵਾਰੀ ਦੁੱਗਾ ਵਾਲੇ ਖੁਸ਼ੀ ਦੇ ਦੀਆਂ, ਜ਼ੋਰਦਾਰ ਤਾੜੀਆਂ ਵੱਜ ਰਹੀਆਂ। ਉਧਰ ਬੱਗਿਆਂ ਵਾਲਾ ਦੁੱਲਾ।